ਬੈਠੇ ਆ, ਛੇ ਨਕਾਬਪੋਸ਼ ਆਏ ਆ, ਛਿਆਂ ਕੋਲ ਪਿਸਟਲ ਆ ਜੀ। ਤੇ ਜੇ ਅਸੀਂ ਅੱਗੋਂ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਮੇਰੇ ਸਿਰ ਤੇ ਰੱਖਿਆ, ਇੱਕ ਗੋਲੀ ਚਲਾਈ ਵੀ ਆ।
ਤੇ ਪੈਸੇ ਕਢਾਉਣ ਆਇਆ ਤੇ ਬਸ ਬੈਠੇ ਅਜੇ ਤੇ ਬਾਹਰੋਂ ਚਾਰ ਨਕਾਬਪੋਸ਼ ਆਏ ਆ ਤੇ ਆਣ ਕੇ ਤੇ ਉਹਨਾਂ ਨੇ ਬਸ ਮੋਬਾਈਲ ਸਾਡੇ ਖੋਹ ਲਏ ਤੇ ਉਹਨਾਂ ਨੂੰ ਆਖਿਆ ਵੀ ਪੈਸੇ ਪੂਸੇ ਦਿਓ ਜੋ ਕੁਝ ਹੈਗਾ।
ਸਰ, 1.5 ਤੋਂ 2 ਲੱਖ ਰੁਪਈਆ ਸਾਡੇ ਕੋਲ ਕੈਸ਼ ਲੈ ਗਏ ਆ ਜੀ। ਉਹ ਲੈਪਟਾਪ ਲੈ ਗਏ ਆ, ਪੰਜ ਮੋਬਾਈਲ ਹੀ ਕਸਟਮਰ ਦੇ ਮੋਬਾਈਲ ਉਹ ਵੀਰ ਇੱਥੇ ਹੈਗੇ ਆ। ਆਪਾਂ ਆਪਣੇ ਕੰਮ ਲਈ ਬੈਠੇ ਆ ਜੀ, ਰੋਜ਼ਾਨਾ ਦੀ ਤਰ੍ਹਾਂ ਬੈਠੇ ਆ, ਛੇ ਨਕਾਬਪੋਸ਼ ਆਏ ਆ, ਛਿਆਂ ਕੋਲ ਪਿਸਟਲ ਆ ਜੀ। ਤੇ ਜੇ ਅਸੀਂ ਅੱਗੋਂ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਮੇਰੇ ਸਿਰ ਤੇ ਰੱਖਿਆ, ਇੱਕ ਗੋਲੀ ਚਲਾਈ ਵੀ ਆ। ਕਿਸਮਤ ਆ, ਬਚ ਗਏ ਆਪਣੇ।
ਇੱਕ ਗੋਲੀ ਮਿਸ ਵੀ ਹੋ ਗਈ?
ਮਿਸ ਹੋਈ ਆ ਜੀ। ਆਂਦੇ ਵੀ ਪੈਸੇ ਪਾ ਦਿਓ, ਜੇ ਹਰਕਤ ਕਰਦੇ ਆ ਤਾਂ ਇੱਦਾਂ ਚਾਰ ਚੁਫੇਰੇ ਛੇ ਦੇ ਛੇ ਚੜ੍ਹ ਗਏ ਉੱਤੇ ਆਣ ਕੇ। ਸਰ, 1.5 ਤੋਂ 2 ਲੱਖ ਰੁਪਈਆ ਸਾਡੇ ਕੋਲ ਕੈਸ਼ ਲੈ ਗਏ ਆ ਜੀ। ਉਹ ਲੈਪਟਾਪ ਲੈ ਗਏ ਆ, ਪੰਜ ਮੋਬਾਈਲ ਹੀ ਕਸਟਮਰ ਦੇ ਮੋਬਾਈਲ ਉਹ ਵੀਰ ਇੱਥੇ ਹੈਗੇ ਆ ਜੀ। ਸਰ, ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਕਿ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਇਹ ਸਾਡੇ ਸਾਰੇ ਭੈਣ ਭਰਾ ਆ, ਕਿਸਾਨ ਯੂਨੀਅਨ ਨਾਲ ਸੰਬੰਧਿਤ ਆ, ਆਪਾਂ ਨਾਕਾਬੰਦੀ, ਆਪਾਂ ਸਟ੍ਰਾਈਕ ਕਰਾਂਗੇ ਜੀ ਵੱਡੇ ਪੱਧਰ ਦੀ। ਨਹੀਂ ਮਿਲਦਾ। ਪੁਲਿਸ ਆਈ ਹੈ ਜੀ ਮੌਕੇ ਤੇ, ਤਿੰਨ ਸਟੇਸ਼ਨਾਂ ਦੇ SHO ਮੌਜੂਦ ਹੈ ਜੀ ਇਸ ਟਾਈਮ। ਪ੍ਰਤੀ ਦਿਨ ਉਹ ਭੱਠਾ ਜੀ, ਉੱਥੇ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਭਾਲੋ ਵਾਲੀ ਹੈ ਜੀ, ਉੱਥੇ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਸਾਡੇ ਇੰਨਾ ਹੀ ਦਿਨ ਦਿਹਾੜੇ ਇੰਨਾ ਸੱਤਿਆਨਾਸ਼ ਹੋ ਚੁੱਕਾ ਨਾ ਸਾਡੇ ਦੋ ਚਾਰ ਪਿੰਡਾਂ ਦਾ ਵੀ ਹੱਦੋਂ ਵੱਧ। ਕੋਈ ਗਰੀਬ ਹੈ ਵਿਚਾਰਾ, ਕੋਈ ਲਾਚਾਰ ਹੈ ਕਿ ਨਹੀਂ ਪੁਲਿਸ ਨੂੰ ਸ਼ਿਕਾਇਤ ਕਰ ਸਕਦਾ। ਚਲੋ ਸਾਡੇ ਨਾਲ ਹੋਈ ਆ, ਅਸੀਂ ਮੁੱਦਾ ਚੁੱਕਦੇ ਰਹੇ ਹਾਂ। ਬੇਵਸੀ ਹੈ ਜੀ, ਕੀ ਸਰਕਾਰ ਅੱਗੇ ਅਸੀਂ ਕੀ ਕਰ ਸਕਦੇ ਹਾਂ?
ਘਟਨਾ ਇਸ ਤਰ੍ਹਾਂ ਹੋਈ ਵੀ ਅੰਦਰ ਬੈਠੇ ਆਪਾਂ ਵੀ ਪੈਸੇ ਕਢਾਉਣ ਆਇਆ ਮੈਂ, ਇਸ ਨਗਰ ਦਾ ਨਿਵਾਸੀ ਹਾਂ ਤੇ ਪੈਸੇ ਕਢਾਉਣ ਆਇਆ ਤੇ ਬਸ ਬੈਠੇ ਅਜੇ ਤੇ ਬਾਹਰੋਂ ਚਾਰ ਨਕਾਬਪੋਸ਼ ਆਏ ਆ ਤੇ ਆਣ ਕੇ ਤੇ ਉਹਨਾਂ ਨੇ ਬਸ ਮੋਬਾਈਲ ਸਾਡੇ ਖੋਹ ਲਏ ਤੇ ਉਹਨਾਂ ਨੂੰ ਆਖਿਆ ਵੀ ਪੈਸੇ ਪੂਸੇ ਦਿਓ ਜੋ ਕੁਝ ਹੈਗਾ, ਕੱਢ ਕੇ ਤੇ 5-4 ਮਿੰਟਾਂ 'ਚ ਬਸ ਨਿਕਲ ਗਏ।
ਖਹਿਰਾ ਕਲਾਂ ਪਿੰਡ ਦੇ ਵਿੱਚ ਇੱਕ ਜਿਹੜਾ ਜੁਗਰਾਜ ਸਿੰਘ ਨਾਂ ਦਾ ਵਿਅਕਤੀ ਹੈ, ਇਹ CNC ਇੱਕ ਕਰਦਾ, ਇੱਥੇ ਪੈਨਸ਼ਨ ਵਗੈਰਾ ਵੰਡਦਾ ਵਾ। ਇਹਦੇ ਕੋਲ ਥੋੜ੍ਹਾ ਕੈਸ਼ ਸੀਗਾ, ਕਰੀਬ ਅਜੇ ਇਹਨੂੰ ਐਗਜ਼ੈਕਟਲੀ ਪਤਾ ਨਹੀਂ ਹੈ, ਅਰਾਊਂਡ 1.5 ਲੱਖ ਦੱਸ ਰਿਹਾ, 1.5 ਲੱਖ ਰੁਪਏ ਦੇ ਕਰੀਬ ਕੈਸ਼ ਸੀਗਾ। ਇਹ ਹਾਲ ਦੀ ਘੜੀ ਸਿਰਫ ਸਾਡੇ ਕੋਲ ਇਹੋ ਇਨਫੋਰਮੇਸ਼ਨ ਹੈ ਵੀ ਪੰਜ ਮੁੰਡੇ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਵਾ ਗਨ ਪੁਆਇੰਟ ਤੇ ਇਹਨਾਂ ਦੇ ਕੋਲੋਂ ਕੈਸ਼ ਜਿਹੜਾ ਖੋਹ ਕੇ ਚਲੇ ਗਏ ਆ। ਉਹ ਅਸੀਂ ਚੈੱਕ ਕਰ ਰਹੇ ਹਾਂ ਜੀ ਸਾਰਾ, ਹਜੇ ਇੰਨੀ ਜਲਦੀ ਨਹੀਂ ਅਸੀਂ ਤੁਹਾਨੂੰ ਦੱਸ ਸਕਦੇ ਵੀ ਰੈਕੀ ਕੀਤੀ ਗਈ ਜਾਂ ਨਹੀਂ ਕੀਤੀ ਗਈ। ਉਹ ਸਾਰਾ ਅਸੀਂ ਦੇਖ ਰਹੇ ਹਾਂ ਸਾਰਾ
ਸਰ, CCTV 'ਚ
ਸਾਰਾ ਕੁਝ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ, ਹੋਰ ਵੀ ਕਈ ਚੀਜ਼ਾਂ ਹੈਗੀਆਂ, ਇਕੱਲਾ CCTV ਨਹੀਂ, ਹੋਰ ਵੀ ਕਈ ਚੀਜ਼ਾਂ ਨੇ, ਅਸੀਂ ਸਾਰਾ ਐਨਾਲਾਈਜ਼ ਕਰ ਰਹੇ ਹਾਂ ਤੇ ਸਾਨੂੰ ਇੱਕ ਦੋ ਕਲੂਜ਼ ਕਾਫੀ ਮਿਲ ਗਏ ਨੇ ਤੇ ਜ਼ਰੂਰ ਜਲਦੀ ਅਸੀਂ ਟਰੇਸ ਕਰ ਲਾਂਗੇ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੇਰੇ ਤਾਂ ਟਾਈਮ ਦੀ ਮੇਰੀ ਪੋਸਟਿੰਗ ਰੀਸੈਂਟਲੀ ਹੋਈ ਹੈ, ਇਹ ਫਸਟ ਟਾਈਮ ਹੈ ਔਰ ਮੈਂ ਅੱਜ ਇਹ ਸਾਡਾ ਲਾਸਟ ਪਿੰਡ ਪੈਂਦਾ ਹੈ ਬਿਲਕੁਲ ਮਜੀਠੇ ਇਹਦੇ ਨਾਲ ਐਡਜੋਇਨਿੰਗ ਜਿਹੜਾ ਮਜੀਠਾ ਸ਼ੁਰੂ ਹੋ ਜਾਂਦਾ ਹੈ, ਘਣੀਏ ਕੇ ਬਾਂਗਰ ਦਾ ਆਲਮੋਸਟ ਬਿਲਕੁਲ ਲਾਸਟ ਪਿੰਡ ਹੈ ਉਹਨਾਂ ਦੇ ਬਾਰਡਰ ਉੱਤੇ ਹੈ।
ਆ ਅੱਗੇ ਫਿਰ ਤੁਹਾਡੇ ਅੰਡਰ ਹੀ ਆ ਫਤਿਹਗੜ੍ਹ ਚੂੜੀਆਂ।
ਹਾਂ, ਨਹੀਂ, ਉਹ ਤਾਂ ਸਾਈਡ ਤੇ ਰਹਿੰਦਾ ਨਾ। ਬੇਸਿਕਲੀ ਇਹ ਜਿਹੜਾ ਇਹਨਾਂ ਦਾ ਰੂਟ ਜਿਹੜਾ ਬਣਿਆ ਹੈਗਾ ਵਾ, ਉਹ ਮਜੀਠਾ ਸਾਈਡ ਨੂੰ ਇਹਨਾਂ ਦਾ ਰੂਟ ਬਣਿਆ, ਉਹ ਅਸੀਂ ਉਧਰ ਨੂੰ ਸਾਰਾ ਦੇਖ ਰਹੇ ਹਾਂ, ਕਰ ਰਹੇ ਹਾਂ ਤੇ ਇਹੋ ਜਿਹੀ ਕੋਈ ਗੱਲ ਨਹੀਂ। ਫਸਟ ਇੰਸੀਡੈਂਟ ਹੀ ਮੇਰੇ ਧਿਆਨ ਚ ਆਇਆ, ਬਟ ਇਹਦੇ ਲਈ ਅਸੀਂ ਪ੍ਰੋਪਰ ਜਿਹੜੀ ਪੈਟਰੋਲਿੰਗ ਸਾਡੀ, ਔਰ ਇਨਫੈਕਟ ਤੁਹਾਨੂੰ ਮੈਂ ਦੱਸ ਦਵਾਂ, ਜਿਸ ਟਾਈਮ ਦੀ ਇਹ ਵਾਰਦਾਤ ਹੈ, ਬਿਲਕੁਲ ਲਾਗੇ ਪਿੰਡ ਹੈਗਾ ਬੁੱਢਾ ਤੇ ਸਾਡਾ ਜਿਹੜਾ ਐਸਐਚਓ ਚੌਂਕੀ ਇੰਚਾਰਜ ਦੋਨੇ ਉੱਥੇ ਸੀਗੇ ਪ੍ਰੈਜ਼ੈਂਟ ਸੀ। ਮੈਂ ਉਹਨਾਂ ਨੂੰ ਕਿਸੇ ਜਿਹੜਾ ਇਹੋ ਹੀ ਕੋਈ ਸਸਪੈਕਟਡ ਸੀ ਸਾਡੇ ਉੱਥੇ ਦੇ ਉਸ ਏਰੀਆ ਦੇ, ਉਹਨਾਂ ਨਾਲ ਭੇਜਿਆ ਸੀ। ਜਲਦੀ ਇਹਨੂੰ ਅਸੀਂ ਟਰੇਸ ਕਰ ਲਾਂਗੇ।
Thank you.